Tiwana Radio ਦੇ ਸਤਿਕਾਰਯੋਗ ਸਰੋਤਿਓ, ਬਾਤਾਂ ਦੇਸ ਪੰਜਾਬ ਦੀਆਂ। ਲਓ ਫਿਰ ਤੁਹਾਨੂੰ ਇੱਕ ਬਾਤ ਸੁਣਾਉਂਦੇ ਆ, ਭੋਲੇ ਕਿਸਾਨ ਦਾ ਸੰਖ। ਸੰਖ ਤਾਂ ਵੈਸੇ ਧਾਰਮਿਕ ਲੋਕਾਂ ਦਾ ਹੁੰਦਾ ਹੈ ਤੇ ਸੰਖ ਵੈਸੇ ਪੇਟ ਦੀ, ਫੇਫੜਿਆਂ ਦੀ ਐਕਸਰਸਾਈਜ਼ ਲਈ ਇੱਕ ਵਧੀਆ ਚੀਜ਼ ਵੀ ਹੈ। ਜਿਵੇਂ ਕਈ ਬਾਜਾ ਵਜਾਉਂਦੇ ਆ ਮੂੰਹ ਨਾਲ, ਸੰਖ ਤੁਹਾਡੇ ਐਕਸਰਸਾਈਜ਼ ਵਾਸਤੇ ਵੀ ਗੁੱਡ ਆ। ਮੈਂ ਇੱਕ ਦਿਨ ਲੱਭਿਆ ਸੀ, ਮੈਨੂੰ ਮਿਲਿਆ ਨਹੀਂ। ਆਪਾਂ ਵੀ ਸੰਖ ਵਜਾਇਆ ਕਰੀਏ। ਤੇਰੇ ਵਾਲਾ ਸੰਖ ਕਦੋਂ ਦਾ ਪੂਰਿਆ ਜਾਣਾ ਸੀ। ਪਰ ਇਹ ਹਿੰਦੂ ਧਰਮ ਦੇ ਵਿੱਚ ਇਸ ਦੀ ਧਾਰਮਿਕ ਆਸਥਾ ਹੈ, ਕਿਉਂਕਿ ਜੇ ਤੁਸੀਂ ਆਪਣੇ ਇੱਕ ਅੰਕਲ ਨੇ ਬਜ਼ੁਰਗ ਜੱਜ ਸਾਹਿਬ, ਉਹਨਾਂ ਨੇ ਦੱਸਿਆ ਸੀ ਕਿ ਜੇ ਤੁਸੀਂ ਐਕਸਰਸਾਈਜ਼ ਨਹੀਂ ਕਰ ਸਕੇ, ਦੌੜ ਆਦਿ ਨਹੀਂ ਲਾ ਸਕਦੇ, ਤਾਂ ਤੁਹਾਡੀ ਚੈਸਟ ਨੂੰ, ਫੇਫੜਿਆਂ ਦੀ ਐਕਸਰਸਾਈਜ਼ ਵਾਸਤੇ ਸੰਖ ਬਹੁਤ ਅੱਛੀ ਚੀਜ਼ ਹੈ। ਉਹ ਮੈਂ ਗਿਆ ਸੀ ਗੋਆ, ਉੱਥੇ ਮੈਨੂੰ ਮਿਲਿਆ ਨਹੀਂ ਕੋਈ ਠੀਕ ਜਿਹਾ, ਲਿਆਉਂਦੇ ਹਾਂ ਕਿਤੇ। ਸੋ ਸੰਖ ਜ਼ੋਰ ਬਹੁਤ ਲੱਗਦਾ। ਇਹਦੇ ਨਾਲ ਇੱਕ ਜੁੜਿਆ ਮੁਹਾਵਰਾ ਵੀ ਹੈ, ਕਹਿੰਦੇ ਉੱਤੋਂ ਲੂਜ਼ ਮੋਸ਼ਨ ਲੱਗ ਗਏ ਤੇ ਉੱਤੋਂ ਸੰਖ ਵਜਾਉਣਾ ਪੈ ਗਿਆ, ਉਹ ਫਿਰ ਬਾਹਲੇ ਹਾਲਾਤ ਪਤਲੀ ਹੁੰਦੀ ਹੈ। ਖੈਰ, ਭੋਲੇ ਕਿਸਾਨ ਦਾ ਸੰਖ ਇਹ ਲੋਕ ਕਹਾਣੀ ਹੈ ਜਾਂ ਕਹਿ ਲਓ ਬਾਤ ਹੈ। ਇੱਕ ਪਿੰਡ 'ਚ ਇੱਕ ਬਾਣੀਆ ਰਹਿੰਦਾ ਸੀ ਜੋ ਸਿੱਧੇ ਸਾਦੇ ਕਿਸਾਨਾਂ ਦੀ ਬੜੀ ਛਿੱਲ ਲਾਹੁੰਦਾ ਸੀ। ਜੇ ਕੋਈ ਕਿਸਾਨ ਲੋੜ ਵੇਲੇ ਤੋਂ 100-200 ਰੁਪਈਆ ਲੈ ਜਾਂਦਾ ਤਾਂ ਸਾਰੀ ਉਮਰ ਉਹ ਚਿੱਚੜ ਵਾਂਗ ਉਸ ਦਾ ਲਹੂ ਚੂਸਦਾ ਰਹਿੰਦਾ। ਉਸ ਪਿੰਡ ਦੇ ਵਿੱਚ ਇੱਕ ਭੋਲਾ ਭਾਲਾ ਕਿਸਾਨ ਰਹਿੰਦਾ ਸੀ, ਸਿੱਧਾ ਸਾਦਾ, ਮਨ ਦਾ ਸੁੱਚਾ, ਨਾ ਕੋਈ ਪਖੰਡ ਨਾ ਕੋਈ ਫਰੇਬ। ਇੱਕ ਵਾਰੀ ਇਸ ਭੋਲੇ ਭਾਲੇ ਕਿਸਾਨ ਨੇ ਬਾਣੀਏ ਤੋਂ ਕੁਝ ਰੁਪਏ ਕਰਜ਼ਾ ਲੈ ਲਿਆ ਤੇ ਉਹ ਅਜਿਹਾ ਬਾਣੀਏ ਦੇ ਵਿਆਜ ਦੇ ਚੱਕਰ 'ਚ ਪੈ ਕੇ ਸਾਰਾ ਸਾਲ ਕਕਰੀਲੀਆਂ ਰਾਤਾਂ ਝਾਗਣ ਤੇ ਜੇਠ ਹਾੜ੍ਹ ਦੀਆਂ ਕੜਕਦੀਆਂ ਧੁੱਪਾਂ 'ਚ ਲਹੂ ਪਸੀਨਾ ਇੱਕ ਕਰਨ ਮਗਰੋਂ ਜੋ ਵੀ ਫਸਲ ਤਿਆਰ ਹੁੰਦੀ ਉਹ ਸਾਰੀ ਬਾਣੀਏ ਦੇ ਸੂਦ ਵਿੱਚ ਹੀ ਚਲੀ ਜਾਂਦੀ। ਅਸਲ ਰਕਮ ਉੱਥੇ ਦੀ ਉੱਥੇ ਖੜੋਤੀ ਰਹਿੰਦੀ, ਯਾਨੀ ਵਿਆਜ ਹੀ ਪੂਰਾ ਹੁੰਦਾ। ਮਜਬੂਰ ਹੋ ਕੇ ਭੋਲਾ ਬਾਣੀਏ ਤੋਂ ਹੋਰ ਕਰਜ਼ਾ ਚੁੱਕਦਾ, ਭੋਲਾ ਕਿਸਾਨ, ਤੇ ਵਿਆਜ ਹੋਰ ਵੱਧ ਜਾਂਦਾ। ਉਹਦਾ ਨਾਮ ਵੀ ਭੋਲਾ ਸੀ ਤੇ ਸੀਗਾ ਵੀ ਭੋਲਾ। ਤੇ ਭੋਲਾ ਇੱਕ ਵਿਆਹ ਚੱਕਰ ਦੇ ਵਿੱਚ ਫਸ ਗਿਆ। ਅਖੀਰ ਜਦੋਂ ਭੋਲੇ ਦੇ ਘਰੇ ਖਾਣ ਜੋਗਾ ਸੁੱਕਾ ਟੁੱਕਰ ਨਾ ਰਿਹਾ ਤਾਂ ਉਸਨੇ ਅੱਕ ਕੇ ਬਾਣੀਏ ਕੋਲ ਆਖਿਆ, ਕਹਿਣ ਲੱਗਾ, ਸ਼ਾਹੂਕਾਰ ਸਾਹਿਬ, ਤੈਨੂੰ ਦੇਣ ਲਈ ਹੁਣ ਮੇਰੇ ਕੋਲ ਕੁਝ ਨਹੀਂ ਹੈ। ਤੇਰੀ ਸਾਰੀ ਰਕਮ ਜਿਉਂ ਦੀ ਤਿਉਂ ਖੜ੍ਹੀ ਹੈ, ਸੂਦ ਮੁੱਕਣ 'ਚ ਨਹੀਂ ਆਉਂਦਾ, ਇਹ ਤਾਂ ਦਿਨ ਰਾਤ ਸੂੰਦਾ। ਮੇਰੇ 'ਤੇ ਤਰਸ ਖਾ ਤੇ ਮੈਨੂੰ ਵੀ ਉਹ ਤਰੀਕਾ ਦੱਸ ਜਿਸ ਨਾਲ ਤੂੰ ਇੰਨਾ ਅਮੀਰ ਹੋ ਗਿਆ। ਜੇ ਮੇਰੇ ਕੋਲ ਚਾਰ ਦਮੜੇ ਆ ਗਏ ਤਾਂ ਮੈਂ ਸਭ ਤੋਂ ਪਹਿਲਾਂ ਤੇਰਾ ਕਰਜ਼ਾ ਉਤਾਰਾਂਗਾ। ਬਾਣੀਆ ਜੱਟ ਦੀ ਮੂਰਖਤਾ ਤੇ ਮੁਸਕਰਾਇਆ ਤੇ ਫੇਰ ਕਹਿਣ ਲੱਗਾ, ਭੋਲਿਆ, ਇਹ ਤਾਂ ਭਾਗਾਂ ਦੀ ਖੇਡ ਹੈ, ਪਿਛਲੇ ਜਨਮ ਦੇ ਲੈਣ ਦੇਣ ਦੇ ਸਰਬੰਧ ਨੇ। ਅਸੀਂ ਚੰਗੇ ਕੰਮ ਕਰਕੇ ਜੰਮੇ ਹਾਂ ਤੇ ਪੈਸਿਆਂ ਦੇ ਵਿੱਚ ਖੇਡ ਰਹੇ ਹਾਂ। ਤੂੰ ਹੈ ਨਾ ਸ਼ੁਕਰਾ, ਤੂੰ ਨਾ ਸ਼ੁਕਰਾ ਹੋ ਕੇ ਭਾਣਾ ਮੰਨ ਲੈ ਕਿ ਤੂੰ ਪਿਛਲੇ ਜਨਮ 'ਚ ਮਾੜੇ ਕਰਮ ਕੀਤੇ ਨੇ ਤੇ ਉਹਨਾਂ ਜਨਮਾਂ ਨੂੰ ਭੋਗ ਰਿਹਾ। ਭੋਲਾ ਬੜਾ ਪਰੇਸ਼ਾਨ ਹੋਇਆ।
ਉਸਨੇ ਬਾਣੀਏ ਦੇ ਪੈਰ ਫੜ ਲਏ, ਤਰਲੇ ਕਰਨ ਲੱਗਾ, ਸ਼ਾਹ ਜੀ ਇਉਂ ਨਾ ਟਾਲੋ, ਸੱਚ ਦੱਸੋ ਤੁਹਾਨੂੰ ਇਹ ਅਮੀਰੀ ਕਿੱਥੋਂ ਆਈ ਹੈ, ਇਹਦਾ ਕੋਈ ਟੋਟਕਾ ਮੈਨੂੰ ਵੀ ਦੱਸੋ। ਬਾਣੀਏ ਨੇ ਜਦੋਂ ਵੇਖਿਆ ਕਿ ਕਿਸਾਨ ਖਹਿੜੇ ਪੈ ਗਿਆ, ਟਾਲਣ ਲਈ ਕਹਿਣ ਲੱਗਾ, ਇਹ ਸਭ ਸ਼ਿਵਜੀ ਮਹਾਰਾਜ ਦੀ ਬਖਸ਼ਿਸ਼ ਹੈ, ਮੇਰੇ ਪੈਰ ਫੜਨ ਨਾਲ ਕੁਛ ਨਹੀਂ ਬਣਨਾ, ਜਾ ਕੇ ਸ਼ਿਵਜੀ ਨੂੰ ਲੱਭ ਤੇ ਉਸ ਤੋਂ ਆਪਣੇ ਗੁਨਾਹ ਬਖਸ਼ਾ ਲੈ। ਤੇ ਭੋਲਾ ਕਿਸਾਨ ਖੁਸ਼ੀ-ਖੁਸ਼ੀ ਘਰੇ ਆਇਆ ਤੇ ਆਪਣੀ ਵਹੁਟੀ ਨੂੰ ਕਹਿਣ ਲੱਗਾ, ਮੈਂ ਚੱਲਿਆ ਜੰਗਲ ਨੂੰ ਸ਼ਿਵਜੀ ਮਹਾਰਾਜ ਨੂੰ ਲੱਭਣ, ਉਹੀ ਸਾਨੂੰ ਇਸ ਸੰਕਟ ਤੋਂ ਮੁਕਤ ਕਰ ਸਕਦਾ। ਤੂੰ ਐਂ ਕਰ, ਰਸੋਈ 'ਚ ਜਾ ਕੇ ਤਿੰਨ ਮੋਟੇ-ਮੋਟੇ ਪਰੌਂਠੇ ਪਕਾ ਜੋ ਰਸਤੇ 'ਚ ਕੰਮ ਆਉਣਗੇ। ਸੋ ਆਪਣੇ ਪਰਨੇ ਦੇ ਲੜ ਤਿੰਨ ਪਰੌਂਠੇ ਬੰਨ੍ਹ ਕੇ ਭੋਲਾ ਜੰਗਲ ਨੂੰ ਤੁਰ ਪਿਆ ਤੇ ਸ਼ਿਵ ਜੀ ਦਾ ਜਾਪ ਕਰਦਾ ਕਰਦਾ, ਸ਼ਿਵ ਜੀ ਦਾ ਆਲਾਪ ਕਰਦਾ ਕਰਦਾ ਉਹ ਤੁਰਦਾ ਗਿਆ, ਚਲੋ ਚਾਲ ਤੁਰਦਾ ਗਿਆ। ਅੱਗੇ ਕੀ ਵੇਖਦਾ, ਇੱਕ ਵੱਡਾ ਸੰਘਣਾ ਜੰਗਲ ਆ ਗਿਆ। ਨਾ ਉੱਥੇ ਬੰਦਾ, ਨਾ ਬੰਦੇ ਦੀ ਜਾਤ, ਜੰਗਲੀ ਜਾਨਵਰ ਬੀਂਡੇ ਬੋਲਣ। ਜੰਗਲ 'ਚ ਕਾਫੀ ਦੂਰ ਜਾ ਕੇ ਉਸ ਨੂੰ ਇੱਕ ਪੰਡਤ ਮਿਲਿਆ ਜੋ ਦਰਖਤ ਹੇਠਾਂ ਆਰਾਮ ਕਰ ਰਿਹਾ ਸੀ। ਭੋਲੇ ਕਿਸਾਨ ਨੇ ਉਸ ਅੱਗੇ ਇੱਕ ਪਰੌਂਠਾ ਰੱਖ ਦਿੱਤਾ ਤੇ ਮੱਥਾ ਟੇਕਿਆ ਤੇ ਅਰਜ਼ ਕੀਤੀ, ਮਹਾਰਾਜ ਇਹ ਮੇਰੀ ਭੇਟਾ ਕਬੂਲ ਕਰੋ ਤੇ ਮੈਨੂੰ ਸ਼ਿਵਜੀ ਮਹਾਰਾਜ ਦਾ ਟਿਕਾਣਾ ਦੱਸੋ, ਮੈਂ ਉਹਨਾਂ ਦੇ ਦਰਸ਼ਨਾਂ ਲਈ ਭਟਕਦਾ। ਬ੍ਰਾਹਮਣ ਨੇ ਪਰੌਂਠਾ ਲੈ ਲਿਆ ਤੇ ਕਹਿਣ ਲੱਗਾ, ਓਏ ਮੂਰਖਾ, ਇੱਕ ਪਰੌਂਠੇ 'ਚ ਤੇ ਅਸੀਂ ਤੇਰਾ ਐਡਾ ਵੱਡਾ ਕਿਵੇਂ ਕੰਮ ਕਰ ਦਈਏ, ਕੁਝ ਨਗਦ ਦਕਸ਼ਣਾ ਵੀ ਕੱਢ, ਫਿਰ ਤੈਨੂੰ ਅਸੀਂ ਰਮਜ ਦੀ ਗੱਲ ਸਮਝਾਵਾਂਗੇ, ਦਾਨ ਦਕਸ਼ਣਾ ਦੇ। ਕਿਸਾਨ ਕਹਿਣ ਲੱਗਾ, ਜੇ ਮੇਰੇ ਕੋਲ ਨਕਦੀ ਹੁੰਦੀ ਤਾਂ ਮੈਂ ਜੰਗਲ 'ਚ ਕਿਉਂ ਭਟਕਦਾ ਆਉਂਦਾ, ਸ਼ਿਵ ਜੀ ਨੂੰ ਕਿਉਂ ਲੱਭਦਾ ਫਿਰਦਾ, ਖੇਤੀ ਨਾ ਕਰਦਾ। ਤੇ ਖੈਰ ਭੋਲੇ ਨੇ ਭੈੜਾ ਜਿਹਾ ਮੂੰਹ ਬਣਾ ਲਿਆ ਤੇ ਉੱਥੋਂ ਅੱਗੇ ਤੁਰ ਪਿਆ। ਉਹ ਥੋੜ੍ਹੀ ਦੇਰ ਅੱਗੇ ਗਿਆ ਤਾਂ ਉਸ ਨੂੰ ਇੱਕ ਜੋਗੀ ਦਿਖਾਈ ਦਿੱਤਾ ਜੋ ਧੂਣੀ ਦਿਖਾਈ ਬੈਠਾ ਸੀ। ਭੋਲੇ ਨੇ ਉਸ ਅੱਗੇ ਮੱਥਾ ਟੇਕਿਆ ਤੇ ਆਪਣਾ ਦੂਜਾ ਪਰੌਂਠਾ ਜੋਗੀ ਦੇ ਚਰਨਾਂ 'ਚ ਭੇਂਟ ਕੀਤਾ ਕਿ ਮਹਾਰਾਜ ਜੋਗੀ ਜੀ, ਇਹ ਤਿਲ ਫੁੱਲ ਭੇਟਾ ਕਬੂਲ ਕਰੋ, ਮੈਨੂੰ ਸ਼ਿਵ ਜੀ ਦਾ ਸਿੰਘਾਸਣ ਦਾ ਰਾਹ ਦੱਸੋ, ਮੈਂ ਥਾਂ ਥਾਂ ਸ਼ਿਵ ਜੀ ਨੂੰ ਲੱਭਦਾ ਖੱਜਲ ਖੁਆਰ ਹੁੰਦਾ ਫਿਰਦਾ। ਜੋਗੀ ਨੇ ਪਰੌਂਠਾ ਚੁੱਕਿਆ ਤੇ ਆਪਣੀ ਬਗਲੀ 'ਚ ਪਾ ਲਿਆ ਤੇ ਫਿਰ ਇਸ਼ਾਰਿਆਂ ਨਾਲ ਭੋਲੇ ਨੂੰ ਸਮਝਾਉਣ ਲੱਗਾ ਕਿ ਮੈਂ ਮੌਨ ਧਾਰੀ ਹਾਂ, ਮੈਂ ਬੋਲਦਾ ਨਹੀਂ। ਪਰ ਜੋਗੀ ਦੇ ਇਸ਼ਾਰਿਆਂ ਦੀ ਸਮਝ ਭੋਲੇ ਕਿਸਾਨ ਨੂੰ ਨਾ ਪਈ, ਉਹ ਕੀ ਜਾਣੇ ਜੋਗੀਆਂ ਦੀਆਂ ਰਮਜ਼ਾਂ। ਸੋ ਨਿਰਾਸ਼ ਹੋ ਕੇ ਜੋਗੀ ਤੋਂ ਵੀ ਅੱਗੇ ਚਲਿਆ ਗਿਆ ਬੁੜਬੁੜਾਉਂਦਾ। ਉਹ ਹੋਰ ਅੱਗੇ ਗਿਆ ਤਾਂ ਇੱਕ ਦਰਖਤ ਥੱਲੇ ਇੱਕ ਗਰੀਬੜਾ ਜਿਹਾ ਬੰਦਾ ਬੈਠਾ ਪਰੇਸ਼ਾਨ ਜਿਹਾ। ਉਸਦੇ ਮੈਲੇ ਕੁਚੈਲੇ ਕੱਪੜੇ, ਫਟਿਆ ਜੇ ਫਕੀਰ ਜਿਹਾ, ਭੁੱਖ ਨਾਲ ਬੇਹਾਲ। ਉਹ ਕਦੇ ਦਰਦ ਨਾਲ ਕਰਾਹੁਣ ਲੱਗਦਾ। ਭੋਲਾ ਉਸ ਕੋਲ ਗਿਆ ਤੇ ਉਸਨੇ ਆਪਣਾ ਅਖੀਰਲਾ ਪਰੌਂਠਾ ਵੀ ਉਹਦੇ ਅੱਗੇ ਰੱਖਿਆ ਤੇ ਕਹਿਣ ਲੱਗਾ, ਮੇਰੇ ਕੋਲ ਤਿੰਨ ਪਰੌਂਠੇ ਸੀ, ਇੱਕ ਮੈਂ ਬ੍ਰਾਹਮਣ ਨੂੰ ਦੇ ਆਇਆ, ਦੂਜਾ ਜੋਗੀ ਨੂੰ, ਤੀਜਾ ਮੈਂ ਆਪਣੇ ਖਾਣ ਵਾਸਤੇ ਰੱਖਿਆ ਸੀ। ਮੇਰੇ ਤੋਂ ਤੇਰੀ ਭੁੱਖ ਤੇ ਬੇਵਸੀ ਵੇਖੀ ਨਹੀਂ ਗਈ ਰੱਬ ਦਿਆ ਬੰਦਿਆ, ਇਹ ਲੈ ਤੂੰ ਖਾ ਲੈ, ਮੈਂ ਤਾਂ ਭੁੱਖਾ ਰਹਿਣਾ ਹਿੱਲਿਆ ਹੋਇਆ, ਕਿਉਂਕਿ ਕਿਸਾਨੀ ਦਾ ਕੰਮ ਹੀ ਇੱਦਾਂ ਦਾ। ਚਲੋ ਕੋਈ ਨਹੀਂ, ਅੱਗੇ ਦੇਖਾਂਗੇ, ਕੋਈ ਜੰਗਲ 'ਚ ਫਲ ਫੁੱਲ ਖਾ ਲਾਂਗੇ।
ਨਹੀਂ ਤਾਂ ਰੱਬ ਜਾਣੇ। ਭੋਲੇ ਨੇ ਉਸ ਦੀਆਂ ਫਿਰ ਫਕੀਰ ਬੰਦੇ ਦੀਆਂ ਲੱਤਾਂ ਬਾਹਾਂ ਘੁੱਟਣੀਆਂ ਸ਼ੁਰੂ ਕਰ ਦਿੱਤੀਆਂ ਤੇ ਪੁੱਛਿਆ, ਦੱਸ ਕਿੱਥੇ ਦਰਦ ਹੁੰਦਾ ਯਾਰ, ਮੈਂ ਤੇਰੀ ਉਹ ਜਗ੍ਹਾ ਦਬਾ ਦਿੰਦਾ। ਤੇ ਉਹ ਦਲਿੱਦਰੀ ਝੱਟ ਉੱਠ ਕੇ ਬੈਠਾ ਤੇ ਹਮਦਰਦੀ ਜਤਾਉਂਦੇ ਹੋਏ ਭੋਲੇ ਨੂੰ ਕਹਿਣ ਲੱਗਾ, ਤੂੰ ਵੀ ਕੋਈ ਮੇਰੇ ਵਰਗਾ ਦੁਖਿਆਰਾ ਜਾਪਦਾ, ਮੇਰੀ ਭੁੱਖ ਤਾਂ ਤੇਰੇ ਪਰੌਂਠੇ ਨਾਲ ਮੱਠੀ ਹੋ ਜਾਵੇਗੀ, ਪਰ ਤੂੰ ਮੈਨੂੰ ਆਪਣਾ ਦੁੱਖ ਸੁਣਾ, ਸ਼ਾਇਦ ਮੈਂ ਤੇਰੇ ਕੰਮ ਆ ਸਕਾਂ। ਅਖੀਰ ਬੰਦਾ ਹੀ ਬੰਦੇ ਦੇ ਕੰਮ ਆਉਂਦਾ। ਉਹ ਬੋਲਿਆ। ਭੋਲੇ ਨੇ ਉਹ ਬਚਿਆ ਹੋਇਆ ਪਰੌਂਠਾ ਉਸ ਦਲਿੱਦਰੀ ਨੂੰ ਦੇ ਦਿੱਤਾ ਤੇ ਉਸ ਨੂੰ ਫਿਰ ਆਪਣੀ ਹੱਡਬੀਤੀ ਸੁਣਾਉਂਦਾ ਹੋਇਆ ਕਹਿਣ ਲੱਗਾ ਕਿ ਪਿੰਡ ਦੇ ਬਾਣੀਏ ਨੇ ਮੈਨੂੰ ਜੋਕ ਵਾਂਗੂ ਚੂਸ ਲਿਆ। ਮੈਂ ਲੋੜ ਲਈ ਉਸ ਤੋਂ ਥੋੜ੍ਹਾ ਜਿਹਾ ਕਰਜ਼ਾ ਲਿਆ ਸੀ, ਇੰਨੀਆਂ ਫਸਲਾਂ ਮੈਂ ਸਾਰੀ ਦੀਆਂ ਸਾਰੀਆਂ ਉੱਤੇ ਸੁੱਟ ਚੁੱਕਾ ਤੇ ਪਰ ਫਿਰ ਵੀ ਉਸ ਦਾ ਵਿਆਜ ਮੁੱਕਣ 'ਚ ਹੀ ਨਹੀਂ ਆਉਂਦਾ ਤੇ ਅਸਲ ਰਕਮ ਜਿਉਂ ਦੀ ਤਿਉਂ ਖੜ੍ਹੀ ਹੈ ਤੇ ਮੇਰੇ ਲਹੂ ਦਾ ਕਤਰਾ ਕੁਤਰਾ ਉਸਨੇ ਚੂਸ ਲਿਆ ਤੇ ਮੈਂ ਉਸ ਤੋਂ ਜਿੰਦ ਛਡਾਉਣ ਲਈ ਹੁਣ ਸ਼ਿਵਜੀ ਮਹਾਰਾਜ ਦੀ ਸ਼ਰਨ 'ਚ ਜਾਣਾ ਚਾਹੁੰਦਾ, ਜੋ ਉਸਨੇ ਮੈਨੂੰ ਦੱਸਿਆ, ਤੇ ਮੈਂ ਸ਼ਿਵਜੀ ਨੂੰ ਜੰਗਲ ਜੂਹਾਂ ਦੇ ਵਿੱਚ ਲੱਭਦਾ ਫਿਰਦਾ। ਕਹਿੰਦੇ ਸ਼ਿਵਜੀ ਮਹਾਰਾਜ ਕਈ ਵਾਰੀ ਭੇਸ ਬਦਲ ਕੇ ਜੰਗਲ ਜੂਹਾਂ 'ਚ ਫਿਰਦੇ ਨੇ, ਉਹ ਆਪਣੇ ਸ਼ਰਧਾਲੂਆਂ ਨੂੰ ਪਰਖਦਾ ਤੇ ਪੂਰਾ ਉਤਰਨ ਤੇ ਬਖਸ਼ਿਸ਼ ਦਿੰਦਾ। ਉਹ ਦਲਿੱਦਰੀ ਆਦਮੀ ਅਸਲ ਦੇ ਵਿੱਚ ਖੁਦ ਸ਼ਿਵਜੀ ਮਹਾਰਾਜ ਸੀ ਤੇ ਭੋਲੇ ਕਿਸਾਨ ਦੀ ਦੁੱਖ ਭਰੀ ਵਿਥਿਆ ਸੁਣ ਕੇ ਉਹ ਅਸਲੀ ਰੂਪ ਦੇ ਵਿੱਚ ਆ ਗਏ ਤੇ ਮੁਸਕਰਾਉਂਦੇ ਕਹਿਣ ਲੱਗੇ, ਮੈਂ ਤੇਰੇ ਤੇ ਤਰੁੱਠਾ ਆ, ਕੁਝ ਮੰਗ ਲੈ, ਜਾਣੀ ਮੈਂ ਤੇਰੇ ਤੇ ਮਿਹਰਬਾਨ ਹਾਂ। ਸੋ ਭੋਲਾ ਕਿਸਾਨ ਸ਼ਿਵਜੀ ਦੇ ਚਰਨੀਂ ਡਿੱਗ ਪਿਆ ਤੇ ਨੱਕ ਰਗੜਦਾ ਹੋਇਆ ਕਹਿਣ ਲੱਗਾ, ਮਹਾਰਾਜ ਜੇ ਤਰੁੱਠੇ ਹੋ ਤਾਂ ਕਿਸੇ ਤਰ੍ਹਾਂ ਬਾਣੀਏ ਤੋਂ ਮੇਰਾ ਛੁਟਕਾਰਾ ਕਰਾਓ। ਸ਼ਿਵਜੀ ਅੰਤਰ ਧਿਆਨ ਹੋ ਗਏ, ਫਿਰ ਅੱਖਾਂ ਖੋਲ੍ਹ ਕੇ ਕਹਿਣ ਲੱਗੇ, ਦਿਲ ਤਕੜਾ ਰੱਖ, ਹਿੰਮਤ ਨਾ ਹਾਰੀਂ, ਮੈਂ ਤੈਨੂੰ ਇੱਕ ਕਰਨੀ ਵਾਲਾ ਸੰਖ ਦੇਣਾ, ਇਸ ਨੂੰ ਵਜਾਉਣ ਮਗਰੋਂ ਤੂੰ ਜੋ ਵੀ ਮੰਗੇਗਾ ਉਹ ਤੈਨੂੰ ਜ਼ਰੂਰ ਮਿਲੇਗਾ। ਤੇ ਫਿਰ ਸ਼ਿਵਜੀ ਨੇ ਭੋਲੇ ਕਿਸਾਨ ਨੂੰ ਇੱਕ ਸੰਖ ਦਿੱਤਾ ਤੇ ਭੋਲੇ ਨੇ ਉਸ ਨੂੰ ਵਜਾਉਣ ਦੀ ਬੜੀ ਕੋਸ਼ਿਸ਼ ਕੀਤੀ, ਸਾਰਾ ਜ਼ੋਰ ਲਾ ਗਿਆ, ਬੱਖੀਆਂ ਦੁਖਣ ਲੱਗ ਗਈਆਂ, ਜਾਭਾਂ ਦੁਖਣ ਲੱਗ ਗਈਆਂ, ਫੂਕਾਂ ਮਾਰੀਆਂ, ਪਰ ਉਹ ਸੰਖ ਨਹੀਂ ਉਹ ਤੋਂ ਵੱਜਿਆ, ਕਿਉਂਕਿ ਇਹ ਵੀ ਇੱਕ ਤਕਨੀਕ ਹੈ ਤੇ ਇਸ ਨੂੰ ਹਰ ਕੋਈ ਨਹੀਂ ਵਜਾ ਸਕਦਾ। ਇਸ ਨੂੰ ਵਜਾਉਣ ਦਾ ਇੱਕ ਖਾਸ ਤਰੀਕਾ ਹੈ, ਮੈਂ ਉਹ ਤੈਨੂੰ ਸਿਖਾ ਦਿੰਦਾ, ਸ਼ਿਵ ਜੀ ਨੇ ਦੱਸਿਆ। ਸੋ ਭੋਲੇ ਨੂੰ ਉਸਨੇ ਸ਼ਿਵ ਜੀ ਨੇ ਸੰਖ ਵਜਾਉਣ ਦਾ ਤਰੀਕਾ ਸਮਝਾਇਆ ਤੇ ਫਿਰ ਭੋਲੇ ਨੇ 2-3 ਵਾਰੀ ਖੁਦ ਸੰਖ ਵਜਾ ਕੇ ਵੇਖਿਆ, ਚਲੋ ਉਹਨੂੰ ਜਾਚ ਆ ਗਈ। ਤੇ ਜਦੋਂ ਉੱਥੋਂ ਭੋਲਾ ਤੁਰਨ ਲੱਗਾ ਤਾਂ ਸ਼ਿਵ ਜੀ ਨੇ ਭੋਲੇ ਨੂੰ ਚੇਤਾਵਨੀ ਦਿੱਤੀ ਕਿ ਵੇਖ ਤੂੰ ਬੜਾ ਸਿੱਧਾ ਆਦਮੀ ਹੈ, ਵੇਖੀਂ ਕਿਤੇ ਚਲਾਕ ਬਾਣੀਆ ਤੇਰੇ ਤੋਂ ਸੰਖ ਨਾ ਲੈ ਲੈ, ਧੋਖੇ ਫਰੇਬ ਨਾਲ ਕਾਬੂ ਨਾ ਕਰ ਲੈ, ਤੂੰ ਫਿਰ ਹੱਥ ਮਲਦਾ ਨਾ ਰਹਿ ਜਾਏ। ਇਸ ਗੱਲ ਦਾ ਖਿਆਲ ਰੱਖੀਂ ਕਿ ਕਿਸੇ ਵੀ ਤਰ੍ਹਾਂ ਸੰਖ ਉਸ ਬਾਣੀਏ ਨੂੰ ਜਾਂ ਕਿਸੇ ਨੂੰ ਨਹੀਂ ਦੇਣਾ ਤੇ ਨਾ ਹੀ ਕਿਸੇ ਨੂੰ ਇਸ ਨੂੰ ਵਜਾਉਣ ਦੀ ਜਾਂਚ ਸਿਖਾਈਂ, ਕਿਉਂਕਿ ਤੂੰ ਭੋਲਾ ਭਾਲਾ ਤੇ ਫਿਰ ਇਹ ਸੰਖ ਕਿਸੇ ਦੂਜੇ ਦੇ ਕੰਮ ਜੋਗਾ ਨਹੀਂ ਰਹਿਣਾ ਜੇ ਤੁਸੀਂ ਉਹਨੂੰ ਵਜਾਉਣ ਦੀ ਜਾਂਚ ਸਿਖਾਈ। ਖੈਰ ਭੋਲਾ ਨੱਚਦਾ ਭੁੜਕਦਾ ਪਿੰਡ ਨੂੰ ਵਾਪਸ ਆ ਗਿਆ। ਚਲਾਕ ਬਾਣੀਏ ਨੇ ਭੋਲੇ ਦੀ ਚਾਲ ਢਾਲ ਤੇ ਚਿਹਰੇ ਦੀ ਰੰਗਤ ਤੋਂ ਹੀ ਅੰਦਾਜ਼ਾ ਲਾ ਲਿਆ, ਕਿਉਂਕਿ ਬਾਣੀਏ ਜੁਗਤੀ ਹੁੰਦੇ ਆ, ਕਿ ਕੁਛ ਨਾ ਕੁਛ ਇਸ ਦੇ ਹੱਥ ਲੱਗਾ, ਇਸ ਕਰਕੇ ਇੰਨਾ ਖੁਸ਼ ਹੈ, ਪਹਿਲਾਂ ਤਾਂ ਮਰਿਆ ਫਿਰਦਾ ਸੀ।
ਅਤੇ ਭੁੜਕਦਾ ਫਿਰਦਾ ਹੁਣ ਤਾਂ। ਖੈਰ 2-4 ਦਿਨ ਬਾਣੀਆ ਚੁੱਪ ਰਿਹਾ, ਭੋਲੇ ਦੇ ਰੰਗ ਢੰਗ ਵੇਖਦਾ ਰਿਹਾ। ਇੱਕ ਦਿਨ ਸਵੇਰੇ ਸਵੇਰੇ ਬਾਣੀਆ ਭੋਲੇ ਦੇ ਘਰ ਗਿਆ ਅਤੇ ਅਜਿਹੇ ਢੰਗ ਨਾਲ ਉਸ ਨੂੰ ਵਧਾਈ ਦਿੱਤੀ ਜਿਵੇਂ ਕੋਈ ਭੇਤ ਭਰੀ ਗੱਲ ਦੱਸਣੀ ਹੋਵੇ। ਭੋਲਿਆ ਵਧਾਈ ਹੋਵੇ, ਹੁਣ ਤਾਂ ਤੇਰੀਆਂ ਮੌਜਾਂ ਬਣ ਗਈਆਂ। ਭੋਲਾ ਘਬਰਾ ਗਿਆ, ਆਪਣੇ ਆਪ 'ਤੇ ਕਾਬੂ ਪਾਉਂਦਿਆਂ ਕਹਿਣ ਲੱਗਾ, ਸ਼ਾਹੂਕਾਰ ਜੀ ਕਾਹਦੀਆਂ ਵਧਾਈਆਂ, ਮੇਰੀ ਕਾਹਦੀ ਮੌਜ ਹੈ? ਭਾਈ ਤੂੰ ਸਾਡੇ ਤੋਂ ਕਿਉਂ ਛੁਪਾ ਰਿਹਾ, ਅਸੀਂ ਕੋਈ ਤੇਰੇ ਦੁਸ਼ਮਣ ਥੋੜ੍ਹੀ ਹਾਂ। ਭੋਲੇ ਦੇ ਚਿਹਰੇ 'ਤੇ ਨਜ਼ਰ ਕੱਢਦਿਆਂ ਬਾਣੀਏ ਨੇ ਆਖਿਆ ਕਿ ਅਸੀਂ ਤਾਂ ਗੈਬ ਦੀਆਂ ਗੁੱਝੀਆਂ ਗੱਲਾਂ ਵੀ ਜਾਣ ਲੈਂਦੇ ਹਾਂ, ਇਹ ਵੀ ਕੋਈ ਗੱਲਾਂ 'ਚੋਂ ਗੱਲ ਹੈ ਜੋ ਤੂੰ ਲੱਭੀ ਹੈ। ਬਾਣੀਏ ਨੇ ਉਹ ਆਖਿਆ ਜਿਵੇਂ ਉਹ ਸਭ ਕੁਝ ਜਾਣਦਾ ਹੋਵੇ, ਜਾਣੀ ਭੋਲੇ ਨੂੰ ਪੈਰਾਂ ਥੱਲੋਂ ਕੱਢਣ ਲੱਗਿਆ, ਪਰ ਭੋਲਾ ਚੁੱਪ ਰਿਹਾ। ਬਾਣੀਏ ਨੇ ਅਸਲੀ ਗੱਲ ਜਾਣਨ ਲਈ ਇੱਕ ਤੀਰ ਹੋਰ ਛੱਡਿਆ। ਤੂੰ ਸਮਝਦਾ ਮੈਨੂੰ ਪਤਾ ਨਹੀਂ, ਮੇਰੇ ਕੋਲ ਇੱਕ ਜਾਦੂ ਦੀ ਗੁੱਡੀ ਹੈ ਜੋ ਮੈਨੂੰ ਸਾਰੇ ਭੇਤ ਦੱਸ ਦਿੰਦੀ ਹੈ ਲੋਕਾਂ ਦੇ। ਪਿੰਡ 'ਚ ਜੋ ਕੁਝ ਵਾਪਰਦਾ ਹੈ ਉਹਦੀ ਮੈਨੂੰ ਪਹਿਲਾਂ ਸੋਝੀ ਹੋ ਜਾਂਦੀ ਹੈ, ਅਤੇ ਮੈਂ ਤਾਂ ਗੱਲ ਤੇਰੇ ਕੋਲੋਂ ਅਖਵਾਉਣਾ ਚਾਹੁੰਦਾ, ਪਤਾ ਮੈਨੂੰ ਵੀ ਹੈ, ਜੇ ਮੈਂ ਗੱਲ ਬਾਹਰ ਕੱਢ ਦਿੱਤੀ ਸਾਰੇ ਪਿੰਡ ਨੂੰ ਪਤਾ ਲੱਗ ਜੂ ਸਮਝੋ। ਖੈਰ ਭੋਲਾ ਕਿਸਾਨ ਸ਼ਾਹੂਕਾਰ ਦੀਆਂ ਗੱਲਾਂ 'ਚ ਆ ਗਿਆ। ਭੋਲਾ ਕਹਿਣ ਲੱਗਾ, ਸ਼ਾਹ ਜੀ ਤੁਹਾਡੇ ਤੋਂ ਕਾਹਦਾ ਉਹਲਾ ਹੈ? ਕਿਵੇਂ ਉਹ ਹੁੰਦਾ ਹੀ ਨਾ ਕਿਸਾਨ, ਮਤਲਬ ਆੜ੍ਹਤ ਦੇ ਗਏ ਇੱਕ ਸੜਿਆ ਜਿਹਾ ਕੱਪ ਚਾਹ ਦਾ ਪੀ ਕੇ ਨਾ ਕਿਸਾਨ ਸਾਰੇ ਪਿੰਡ ਦੀਆਂ ਚੁਗਲੀਆਂ ਕਰ ਆਉਂਦੇ ਆ। ਜਿਵੇਂ ਕਿਸਾਨ ਅੰਦੋਲਨ ਦੇ ਦੌਰਾਨ ਕੇਜਰੀਵਾਲ ਨੂੰ ਸਾਰਾ ਭੇਤ ਦੇ ਆਇਆ ਨਾ ਇੱਕ ਨੇਤਾ ਪੰਜਾਬ ਦਾ, ਮੁੱਖ ਮੰਤਰੀ ਗੁਲਾਬੀ ਪੱਗ ਵਾਲਾ। ਇਹ ਫਿਤਰਤ ਹੈ। ਮੈਂ ਆੜ੍ਹਤ 'ਤੇ ਬਹੁਤ ਘੱਟ ਗਿਆ, ਪਰ ਜਦੋਂ ਟਰੱਕਿੰਗ ਦਾ ਕੰਮ ਕਰਦੇ ਸੀ ਅਸੀਂ, ਚਲੋ ਕੁਛ ਆੜ੍ਹਤੀ ਦੋਸਤ ਸੀ, ਬਹਿ ਬੂ ਜਾਣਾ, ਜਾਂ ਮੇਰਾ ਦੋਸਤ ਸੀ ਆੜ੍ਹਤੀ ਆ, ਵੇਖਿਆ ਮੈਂ ਕਿਸਾਨ ਦੀ ਫਿਤਰਤ। ਜੇ ਜੱਟ ਹੱਟੀ 'ਚ ਵੀ ਬਹਿੰਦਾ, ਸਾਰੇ ਪਿੰਡ ਦੇ ਭੇਤ ਕਿ ਇਹਨਾਂ ਦੇ ਹੁਣ ਇਹਨਾਂ ਨੇ ਦੋਹਤੀ ਦਾ ਵਿਆਹ ਕਰਨਾ, ਇਹਨਾਂ ਨੇ ਪੋਤੀ ਦਾ ਵਿਆਹ ਕਰਨਾ, ਇਹਨਾਂ ਕੋਲ ਇੰਨੀ ਗੁੰਜਾਇਸ਼ ਹੈ। ਹੁਣ ਬਾਣੀਏ ਨੂੰ ਐਡੀ ਦੂਰ ਬੈਠੇ ਨੂੰ ਕੀ ਪਤਾ ਹੈ, ਉਸ ਦੇ ਬਾਅਦ ਸੋਰਸ ਹੁੰਦੇ ਨੇ ਪੱਤਰਕਾਰਾਂ ਵਾਂਗੂ, ਅਤੇ ਉੱਥੇ ਇਹ ਬਾਣੀਏ ਦੀ ਫਿਤਰਤ ਹੈ। ਅਤੇ ਜੱਟ ਐਡੇ ਭੋਲੇ ਹੁੰਦੇ ਨੇ, ਕਿਉਂਕਿ ਬਹੁਤਿਆਂ ਦੀ ਫਿਤਰਤ ਹੈ ਨਾ, ਕਈਆਂ ਦੇ ਢਿੱਡ ਤਾਂ ਭਾਵੇਂ ਬਹੁਤ ਵੱਡੇ ਹੋਣਗੇ ਪਰ ਗੱਲ ਉਹਨਾਂ ਕੋਲ ਭੋਰਾ ਕੁ ਵੀ ਨਹੀਂ ਖਪਦੀ। ਸੋ ਇਸ ਕਰਕੇ ਯਾਰਾਂ ਦੋਸਤਾਂ ਦੀਆਂ ਗੱਲਾਂ ਜਾਂ ਕਿਸੇ ਦੀਆਂ ਵੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਹਾਸਾ ਠੱਠਾ ਠੀਕ ਹੈ, ਪਰ ਨਿੱਜੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਚੁਗਲੀ ਮਾੜੀ ਹੈ, ਇਹਦੇ ਨਾਲ ਤੁਹਾਡੇ ਤੋਂ ਵਿਸ਼ਵਾਸ ਉੱਠ ਜਾਂਦਾ। ਖੈਰ ਦੋਸਤਾਂ ਮਿੱਤਰਾਂ ਦੇ ਦੁੱਖ ਦਰਦ ਸੁਣੋ, ਉਹਨਾਂ ਨੂੰ ਆਪਣੇ ਆਪ ਤੱਕ ਸੀਮਤ ਰੱਖੋ। ਚੰਗੀ ਇਨਸਾਨੀਅਤ ਇਹੀ ਹੈ। ਚੁਗਲੀ ਨੂੰ ਇਸੇ ਕਰਕੇ ਬਹੁਤ ਮਾੜਾ ਸਮਝਿਆ ਜਾਂਦਾ ਹੈ, ਕਿਉਂਕਿ ਤੁਹਾਡੀ ਚੁਗਲੀ ਨਾਲ ਅਗਲੇ ਦਾ ਝੱਗਾ ਚੌੜ ਹੋ ਜਾਂਦਾ ਹੈ। ਬੀਬੀਆਂ ਕਈ ਕਹਿਣਗੀਆਂ, ਲੈ ਮੈਂ ਤੈਨੂੰ ਉਹ ਗੱਲ ਦੱਸਦੀ ਹਾਂ, ਗਾਹਾਂ ਨਾ ਕਿਸੇ ਨੂੰ ਦੱਸੀਂ। ਵੀ ਜਿਹੜੀ ਗੱਲ ਭਾਈ ਤੇਰੇ ਢਿੱਡ 'ਚ ਨਹੀਂ ਖਪੀ, ਤੂੰ ਕੀ ਉਮੀਦ ਕਰਦੀ ਅਗਲੇ ਦੇ ਦੂਜੇ ਦੇ ਖਪ ਜੂ? ਅਕਸਰ ਇਹ ਬੀਬੀਆਂ ਦਾ ਡਾਇਲਾਗ ਹੁੰਦਾ, ਲੈ ਤੈਨੂੰ ਉਹ ਗੱਲ ਦੱਸੀ ਯਾਰ, ਗਾਂਹ ਨਾ ਕਿਸੇ ਕੋਲ ਕਰੀ। ਇੱਦਾਂ ਗਾਂਹ ਨਾ ਕਿਸੇ ਕੋਲ ਕਰੀ, ਗਾਂਹ ਵਾਇਰਲ ਹੋ ਜਾਂਦੀ ਹੈ। ਖੈਰ ਗੱਲ ਕਹਿੰਦੀ ਤੂੰ ਮੂੰਹੋਂ ਕੱਢ, ਮੈਂ ਤੈਨੂੰ ਕੈਨੇਡਿਓਂ ਕਢਾ ਦੂੰ। ਖੈਰ ਇਹ ਵੀ ਰਾਜ ਦੀਆਂ ਗੱਲਾਂ ਨੇ, ਭੇਦ ਦੀਆਂ ਗੱਲਾਂ ਨੇ। ਖੈਰ ਕਹਿਣ ਲੱਗਾ, ਭਾਈ ਤੂੰ ਸਾਡੇ ਤੋਂ ਕਿਉਂ ਛੁਪਾ ਰਿਹਾ? ਤੇ ਫਿਰ ਭੋਲਾ ਜਾਣੀ ਸਰੈਂਡਰ ਕਰ ਗਿਆ ਵਿਚਾਰਾ। ਕਹਿਣ ਲੱਗਾ, ਸ਼ਾਹ ਜੀ ਤੁਹਾਡੇ ਤੋਂ ਕਾਹਦਾ ਓਹਲਾ ਹੈ, ਦਾਈਆਂ ਤੋਂ ਭਲਾ ਕਿਤੇ ਪੇਟ ਗੁੱਝੇ ਰਹਿੰਦੇ ਨੇ। ਤੇ ਫਿਰ ਭੋਲੇ ਨੇ ਬਾਣੀਏ ਦੇ ਕੋਲ ਬੈਠ ਕੇ ਉਸ ਨੂੰ ਮੱਠੀ ਜਿਹੀ ਆਵਾਜ਼ ਵਿੱਚ ਸਾਰੀ ਗੱਲ ਵੇਰਵੇ ਨਾਲ ਦੱਸ ਦਿੱਤੀ ਕਿ ਉਹ ਗਿਆ, ਪਰ ਉਸਨੇ ਸੰਖ ਵਜਾਉਣ ਦਾ ਭੇਦ ਨਾ ਖੋਲ੍ਹਿਆ। ਇੱਕ ਗੱਲ ਉਹ ਛੁਪਾ ਗਿਆ। ਬਾਣੀਆ ਸੰਖ ਬਾਰੇ ਸਾਰੀ ਗੱਲ ਸੁਣ ਕੇ ਮਨ ਹੀ ਮਨ ਬੜਾ ਕਲਪਿਆ। ਉਹ ਕਿਵੇਂ ਸਹਿ ਸਕਦਾ ਸੀ ਕਿ ਗਵਾਰ ਜਿਹਾ ਭੋਲਾ ਸੰਖ ਦੈਵੀ ਸ਼ਕਤੀ ਨਾਲ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਅਮੀਰ ਹੋ ਜਾਵੇ ਤੇ ਆਪਣੀ ਕੀ ਉਸ ਦੀ ਸਾਖ ਰਹਿ ਜਾਏਗੀ। ਸੋ ਦਿਨ ਰਾਤ ਉਹ ਭੋਲੇ ਤੋਂ ਸੰਖ ਚੁਰਾਉਣ ਦੇ ਮਨਸੂਬੇ ਘੜਨ ਲੱਗਾ। ਚਲਾਕ ਬਾਣੀਏ ਅੱਗੇ ਭੋਲੇ ਦੀ ਪੇਸ਼ ਕਦ ਤੱਕ ਚੱਲਦੀ। ਇੱਕ ਦਿਨ ਭੋਲਾ ਸ਼ਹਿਰ ਸੌਦਾ ਖਰੀਦਣ ਗਿਆ। ਪਿੱਛੋਂ ਉਹਦੀ ਵਹੁਟੀ ਖੂਹ ਤੇ ਪਾਣੀ ਭਰਨ ਗਈ ਤੇ ਕਾਫੀ ਦੇਰ ਨਾ ਪਰਤੀ। ਬਾਣੀਆ ਇਸੇ ਮੌਕੇ ਦੀ ਤਾਕ 'ਚ ਸੀ। ਸੋ ਬਾਣੀਏ ਨੇ ਭੋਲੇ ਦੇ ਘਰੋਂ ਸੰਖ ਚੁਰਾ ਲਿਆ ਤੇ ਜਦੋਂ ਭੋਲੇ ਨੂੰ ਸੰਖ ਦੀ ਚੋਰੀ ਦਾ ਪਤਾ ਲੱਗਾ, ਉਹ ਬੜਾ ਪਰੇਸ਼ਾਨ ਹੋਇਆ। ਉਸ ਨੂੰ 100 ਵਿਸਵੇ ਯਕੀਨ ਸੀ ਕਿ ਇਹ ਕਾਰਾ ਬਾਣੀਏ ਨੇ ਕੀਤਾ। ਬਾਣੀਏ ਨੇ ਸੰਖ ਤਾਂ ਹਾਸਲ ਕਰ ਲਿਆ, ਪਰ ਉਹਨੂੰ ਵਜਾਉਣਾ ਉਸ ਦੇ ਵੱਸ ਦੀ ਗੱਲ ਨਹੀਂ ਸੀ। ਜਦੋਂ ਸਾਰੇ ਹੀਲੇ ਵਸੀਲੇ ਸਫਲ ਹੋ ਗਏ ਤਾਂ ਬਾਣੀਆ ਭੋਲੇ ਕੋਲ ਗੱਲਾਂ ਗੱਲਾਂ 'ਚ ਸੰਖ ਵਜਾਉਣ ਦੀ ਤਰਕੀਬ ਪੁੱਛਣ ਲੱਗਾ, ਤੇ ਤੂੰ ਉਹ ਸੰਖ ਕਿਵੇਂ ਵਜਾਉਂਦਾ ਸੈਂ ਜਿਹੜਾ ਚੋਰੀ ਹੋਇਆ? ਭੋਲੇ ਨੂੰ ਸ਼ੱਕ ਹੋਇਆ ਕਿ ਸੰਖ ਬਾਣੀਏ ਨੇ ਚੁਰਾਇਆ, ਪਰ ਉਹਦੇ ਕੋਲ ਸਬੂਤ ਕੋਈ ਨਹੀਂ ਸੀ। ਸੋ ਭੋਲਾ ਨਿੰਮੋਝੂਣ ਹੋ ਕੇ ਕਹਿੰਦਾ, ਤੂੰ ਮੈਨੂੰ ਸੰਖ ਦੀ ਯਾਦ ਨਾ ਕਰਵਾ, ਮੇਰਾ ਦਿਲ ਦਾ ਰੁੱਗ ਭਰਿਆ ਜਾਂਦਾ ਜਦੋਂ ਮੈਂ ਸੰਖ ਦੀਆਂ ਬਰਕਤਾਂ ਯਾਦ ਕਰਦਾ। ਬਾਣੀਆ ਫਿਰ ਬੋਲੇ, ਪਰ ਤੂੰ ਸੰਖ ਨੂੰ ਕਿਵੇਂ ਵਜਾਉਂਦਾ ਸੀ, ਕਦੋਂ ਵਜਾਉਂਦਾ ਸੀ? ਭੋਲੇ ਨੇ ਸੰਖ ਨੂੰ ਵਜਾਉਣ ਦੀ ਤਰਕੀਬ ਨਾ ਦੱਸੀ, ਉਲਟਾ ਕਹਿਣ ਲੱਗਿਆ ਕਿ ਉਸ ਸੰਖ ਨੂੰ ਕੇਵਲ ਮੈਂ ਹੀ ਵਜਾ ਸਕਦਾ, ਮੇਰੀ ਫੂਕ ਨੂੰ ਸ਼ਿਵਾ ਜੀ ਨੇ ਵਰ ਬਖਸ਼ਿਆ। ਦਿਨ ਲੰਘਦੇ ਗਏ, ਜਦੋਂ ਬਾਣੀਏ ਦੇ ਸਭ ਤਰੀਕੇ ਫੇਲ ਹੋ ਗਏ, ਉਸ ਨੂੰ ਸੰਖ ਵਜਾਉਣ ਦੀ ਤਰਕੀਬ ਨਾ ਆਈ ਤਾਂ ਉਸਨੇ ਇੱਕ ਨਵੀਂ ਚਾਲ ਚੱਲੀ। ਉਹ ਭੋਲੇ ਕਿਸਾਨ ਦੇ ਘਰੇ ਗਿਆ ਤੇ ਉਸ ਨੂੰ ਸਮਝਾਉਂਦਾ ਉਹ ਕਹਿਣ ਲੱਗਾ, ਵੇਖ ਭੋਲਿਆ, ਭਾਵੇਂ ਕਿਵੇਂ ਵੀ ਇਹ ਹੋਇਆ, ਉਹ ਤੇਰਾ ਸੰਖ ਮੇਰੇ ਕੋਲ ਪਹੁੰਚ ਗਿਆ। ਸੰਖ ਮੇਰੇ ਕੋਲ ਹੋਣ ਕਰਕੇ ਤੈਨੂੰ ਕੋਈ ਲਾਭ ਨਹੀਂ ਪਹੁੰਚ ਸਕਦਾ। ਇਹ ਸੰਖ ਮੇਰੇ ਵੀ ਕਿਸੇ ਕੰਮ ਦਾ ਨਹੀਂ, ਕਿਉਂਕਿ ਵੱਜਦਾ ਨਹੀਂ ਤੇ ਮੈਂ ਇਸ ਨੂੰ ਵਜਾ ਨਹੀਂ ਸਕਦਾ। ਤੂੰ ਇਸ ਨੂੰ ਵਜਾ ਸਕਦਾ, ਪਰ ਤੇਰੇ ਕੋਲ ਸੰਖ ਕਦੇ ਨਹੀਂ ਆਏਗਾ ਜਿੰਨਾ ਚਿਰ ਮੈਂ ਨਾ ਦੇਵਾਂ। ਕਿਉਂ ਨਾ ਅਸੀਂ ਰਲ ਕੇ ਕੋਈ ਉਹੋ ਜਿਹਾ ਸਮਝੌਤਾ ਕਰ ਲਈਏ ਜਿਸ ਨਾਲ ਤੇਰਾ ਵੀ ਤੇ ਮੇਰਾ ਦੋਨਾਂ ਦਾ ਭਲਾ ਹੋ ਜੇ। ਯਾਨੀ ਬਾਣੀਆ ਹਿੱਸੇ ਪੱਤੀ ਤੇ ਪਹੁੰਚ ਗਿਆ। ਸੋ ਵੈਸੇ ਬਾਣੀਏ ਬਾਰੇ ਨਾ ਗੁਰਬਾਣੀ 'ਚ ਬੜਾ ਕਮਾਲ ਦਾ ਗੱਲ ਲਿਖੀ ਹੋਈ ਹੈ। ਖੈਰ, ਭੋਲਾ ਚੁੱਪਚਾਪ ਬਾਣੀਏ ਦੀ ਗੱਲ ਸੁਣਦਾ ਰਿਹਾ, ਪਰ ਬਾਣੀਏ ਦੀ ਗੱਲ ਸੁਣ ਕੇ ਉਸ ਨੂੰ ਕੋਈ ਹੈਰਾਨੀ ਨਾ ਹੋਈ। ਉਸ ਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਸੰਖ ਬਾਣੀਏ ਤੋਂ ਬਗੈਰ ਕੋਈ ਚੁਰਾ ਨਹੀਂ ਸਕਦਾ, ਕਿਉਂ ਜੋ ਸੰਖ ਦੀ ਅਜ਼ਮਤ ਬਾਰੇ ਕਿਸੇ ਨੂੰ ਕੋਈ ਗਿਆਨ ਹੀ ਨਹੀਂ ਸੀ। ਤੇ ਕਿਸਾਨ ਭੋਲਾ ਕਹਿੰਦਾ, ਦੱਸ ਤੂੰ ਕੀ ਚਾਹੁੰਦਾ, ਜਾਇਜ਼ ਗੱਲ ਕਰੀਂ। ਬਾਣੀਏ ਨੇ ਠਰਮੇ ਨਾਲ ਸਾਰੀ ਗੱਲ ਸਮਝਾਈ, ਵੇਖ ਇੱਕ ਸ਼ਰਤ ਤੇ ਭੋਲਿਆ ਮੈਂ ਤੈਨੂੰ ਇਹ ਸੰਖ ਵਾਪਸ ਕਰ ਸਕਦਾ। ਤੂੰ ਇਸ ਸੰਖ ਦੁਆਰਾ ਜੋ ਵੀ ਮੰਗੇਗਾ ਮੈਨੂੰ ਉਸ ਨਾਲੋਂ ਦੁੱਗਣਾ ਦੇਣਾ ਪਊ।
ਪਹਿਲਾਂ ਇਹ ਗੱਲ ਤੂੰ ਸੰਖ ਦੀ ਗੈਬੀ ਸ਼ਕਤੀ ਨੂੰ ਆਖ ਤੇ ਮੈਂ ਇਹ ਸੰਖ ਤੈਨੂੰ ਦੇ ਦਿਆਂਗਾ। ਭੋਲਾ ਕਹਿਣ ਲੱਗਾ, ਨਹੀਂ, ਇਹ ਮੈਥੋਂ ਨਹੀਂ ਹੋ ਸਕਦਾ। ਤੂੰ ਬੇਸ਼ੱਕ ਸੰਖ ਮੋੜ ਚਾਹੇ ਨਾ ਮੋੜ, ਮੈਂ ਤੈਨੂੰ ਦੁੱਗਣਾ ਕਿਵੇਂ ਦਵਾ ਦਿਆਂ? ਭੋਲਾ ਕ੍ਰੋਧ ਦੇ ਵਿੱਚ ਆ ਗਿਆ, ਤੂੰ ਮੈਨੂੰ ਬਹੁਤ ਲੁੱਟਿਆ, ਹੁਣ ਮੈਂ ਹੋਰ ਨਹੀਂ ਲੁੱਟਣਾ ਚਾਹੁੰਦਾ। ਮੈਂ ਸੰਖ ਦੁਆਰਾ ਮਿਲੀ ਹਰ ਚੀਜ਼ ਵਸਤੂ ਤੇ ਮੇਰਾ ਹੱਕ ਹੈ, ਸਿਰਫ ਮੇਰਾ, ਕਿਸੇ ਹੋਰ ਦਾ ਨਹੀਂ। ਬਾਣੀਏ ਨੇ ਸਮਝਾਇਆ ਕਿ ਦੇਖ ਭੋਲਿਆ, ਮੂਰਖ ਨਾ ਬਣ, ਇਹਦੇ ਵਿੱਚ ਤੇਰੀ ਬਿਹਤਰੀ ਹੈ। ਸਿਆਣੇ ਆਖਦੇ ਨੇ, ਸਾਰਾ ਜਾਂਦਾ ਵੇਖੀਏ ਤੇ ਅੱਧਾ ਦੇਈਏ ਵੰਡ। ਸੋਚ ਲੈ, ਤੂੰ ਆਪਣਾ ਨੁਕਸਾਨ ਨਾ ਕਰ। ਭੋਲਾ ਸੋਚਾਂ 'ਚ ਡੁੱਬ ਗਿਆ। ਬਾਣੀਏ ਤੋਂ ਪਹਿਲਾਂ ਸੰਖ ਲੈਣਾ ਜ਼ਰੂਰੀ ਹੈ ਤੇ ਮੈਂ ਸੰਖ ਤੋਂ ਕੁਝ ਮੰਗਾਂਗਾ ਹੀ ਨਹੀਂ, ਬਾਣੀਏ ਨੂੰ ਦੁੱਗਣਾ ਕਿਵੇਂ ਮਿਲੇਗਾ? ਸੋ ਬਾਣੀਏ ਨੂੰ ਕਹਿਣ ਲੱਗਾ, ਇੱਕ ਸ਼ਰਤ ਉੱਤੇ ਮੈਂ ਤੇਰੀ ਗੱਲ ਮੰਨਦਾ ਕਿ ਮੈਂ ਆਪਣੀ ਮਰਜ਼ੀ ਨਾਲ ਜੋ ਚਾਹਾਂਗਾ ਸੰਖ ਤੋਂ ਉਹੀ ਮੰਗਾਂਗਾ, ਮੰਗਣ ਵਿੱਚ ਤੇਰਾ ਕੋਈ ਦਖਲ ਨਹੀਂ ਹੋਵੇਗਾ। ਜੋ ਮੈਂ ਮੰਗਾਂਗਾ ਤੂੰ ਉਦੋਂ ਦੁੱਗਣਾ ਲੈ ਲਈਂ। ਠੀਕ ਹੈ, ਬਾਣੀਆ ਮੰਨ ਗਿਆ। ਬਾਣੀਏ ਨੇ ਭੋਲੇ ਨੂੰ ਉਹ ਸੰਖ ਵਾਪਸ ਕਰ ਦਿੱਤਾ ਤੇ ਭੋਲੇ ਨੇ ਸੰਖ ਦੀ ਸ਼ਕਤੀ ਨੂੰ ਹੁਕਮ ਦਿੱਤਾ ਕਿ ਅੱਗੇ ਤੋਂ ਜੋ ਵੀ ਕੁਝ ਮੈਨੂੰ ਮਿਲੇ ਉਸ ਤੋਂ ਦੁੱਗਣਾ ਬਾਣੀਏ ਨੂੰ ਹਾਸਲ ਹੋਵੇ, ਜੋ ਸ਼ਰਤ ਸੀ। ਸੰਖ ਲੈ ਕੇ ਭੋਲੇ ਨੇ ਸੰਦੂਕ 'ਚ ਛੁਪਾ ਲਿਆ ਤੇ ਮਨ ਹੀ ਮਨ ਦੇ ਵਿੱਚ ਕਿ ਜਦੋਂ ਤੱਕ ਬਾਣੀਆ ਜਿੰਦਾ ਉਹ ਸੰਖ ਤੋਂ ਕੁਝ ਨਹੀਂ ਮੰਗੇਗਾ, ਜਦੋਂ ਬਾਣੀਆ ਮੁੱਕ ਗਿਆ, ਸਵਰਗ ਸਿਧਾਰ ਗਿਆ, ਬਾਅਦ 'ਚ ਮੰਗਾਂਗੇ, ਫਿਰ ਕਿਹੜਾ ਬਾਣੀਏ ਨੂੰ ਮਿਲਣਾ। ਸੋ ਕਾਫੀ ਸਮਾਂ ਬੀਤ ਗਿਆ ਜਦੋਂ ਭੋਲੇ ਨੇ ਸੰਖ ਦਾ ਨਾ ਆਪ ਫਾਇਦਾ ਉਠਾਇਆ, ਨਾ ਬਾਣੀਏ ਨੂੰ ਕੁਝ ਲਾਭ ਪੁੱਜਾ ਤੇ ਇੱਕ ਸਾਲ ਬਾਰਿਸ਼ਾਂ ਨਾ ਹੋਈਆਂ। ਭੋਲੇ ਦੀ ਫਸਲ ਪਾਣੀ ਖੁਣੋਂ ਸੁੱਕ ਗਈ, ਸੋਕਾ ਪੈ ਗਿਆ। ਜਦੋਂ ਫਸਲਾਂ ਦੇ ਪੱਤਰ ਪੀਲੇ ਹੋਣ ਲੱਗੇ ਤਾਂ ਭੋਲੇ ਤੋਂ ਆਪਣੇ ਖੇਤਾਂ ਦੀ ਦੁਰਦਸ਼ਾ ਵੇਖੀ ਨਾ ਗਈ। ਸੋ ਭੋਲੇ ਨੇ ਮਜਬੂਰ ਹੋ ਕੇ ਸੰਦੂਕ ਚੋਂ ਸੰਖ ਕੱਢਿਆ ਤੇ ਵਜਾਇਆ ਕਿ ਮੇਰੇ ਖੇਤਾਂ ਦੇ ਵਿੱਚ ਇੱਕ ਖੂਹ ਲੱਗ ਜਾਏ। ਉਸੇ ਪਲ ਭੋਲੇ ਦੇ ਖੇਤ 'ਚ ਇੱਕ ਸ਼ਾਨਦਾਰ ਖੂਹ ਲੱਗ ਗਿਆ ਤੇ ਖੂਹ ਦਾ ਪਾਣੀ ਖੇਤਾਂ 'ਚ ਦੌੜਨ ਲੱਗਾ ਤੇ ਭੋਲਾ ਖੁਸ਼ੀ ਨਾਲ ਫੁੱਲਿਆ ਨਾ ਸਮਾਇਆ। ਫਿਰ ਉਹ ਭੋਲਾ ਬਾਣੀਏ ਦੇ ਖੇਤਾਂ ਵੱਲ ਗਿਆ ਤੇ ਉੱਥੇ ਇੱਕ ਖੂਹ ਦੀ ਥਾਂ ਦੋ ਖੂਹ ਲੱਗੇ ਹੋਏ ਸਨ, ਕਿਉਂਕਿ ਉਸਨੇ ਵਾਅਦਾ ਕੀਤਾ ਸੀ ਕਿ ਜੋ ਵੀ ਮੈਂ ਮੰਗਾਂ ਉਸ ਤੋਂ ਦੁੱਗਣਾ ਬਾਣੀਏ ਨੂੰ ਮਿਲੇ। ਸੋ ਬਾਣੀਏ ਦੇ ਖੇਤਾਂ 'ਚ ਪਾਣੀ ਹਰਲ ਹਰਲ ਕਰਦਾ ਵਗ ਰਿਹਾ ਸੀ। ਭੋਲੇ ਤੋਂ ਇਹ ਗੱਲ ਬਰਦਾਸ਼ਤ ਨਾ ਹੋਈ। ਸੋ ਬਾਣੀਏ ਦੇ ਖੇਤਾਂ ਦੇ ਵਿੱਚ ਦੋ ਖੂਹ ਲੱਗੇ ਤੇ ਮੇਰੇ ਇੱਕ। ਤੇ ਭੋਲੇ ਨੂੰ ਫਿਰ ਉਹੀ ਕਿਸਾਨਾਂ ਵਾਲਾ ਗੁੱਸਾ ਆ ਗਿਆ। ਉਹ ਸੋਚਣ ਲੱਗਾ ਕਿ ਬਾਣੀਏ ਦੀਆਂ ਵਧੀਕੀਆਂ ਦਾ ਕਿਵੇਂ ਬਦਲਾ ਲਵੇ। ਸੋ ਜਦੋਂ ਬਾਣੀਏ ਨੂੰ ਪਤਾ ਲੱਗਾ ਕਿ ਉਹਦੇ ਖੇਤਾਂ 'ਚ ਤਾਂ ਦੋ ਖੂਹ ਚੱਲ ਪਏ, ਉਹ ਵੇਖਣ ਗਿਆ ਤੇ ਦੋਹਾਂ ਖੂਹਾਂ ਦੇ ਵਿਚਕਾਰ ਹੋ ਕੇ ਕਦੇ ਬਾਣੀਆ ਇੱਕ ਖੂਹ ਵੱਲ ਵੇਖੇ ਤੇ ਕਦੇ ਦੂਸਰੇ ਵੱਲ। ਉੱਤੋਂ ਸੋਕਾ ਪਿਆ, ਫਸਲਾਂ ਨੂੰ ਪਾਣੀ ਲੱਗ ਰਿਹਾ, ਆਡਾਂ 'ਚ ਸੱਪਾਂ ਦੀ ਤਰ੍ਹਾਂ ਪਾਣੀ ਮਿਲਦਾ ਜਾਂਦਾ। ਬਾਣੀਆ ਪੂਰਾ ਗਦਗਦ, ਲੈ ਵੀ ਸੰਖ ਨੇ ਕਮਾਲ ਕਰ ਦਿੱਤੀ। ਸੋ ਭੋਲੇ ਨੂੰ ਬਦਲਾ ਲੈਣ ਲਈ ਅਖੀਰ ਇੱਕ ਗੱਲ ਸੁੱਝੀ। ਉਸਨੇ ਸੰਖ ਵਜਾਇਆ ਤੇ ਮੰਗ ਕੀਤੀ ਕਿ ਮੈਂ ਇੱਕ ਅੱਖ ਤੋਂ ਅੰਨ੍ਹਾ ਹੋ ਜਾਵਾਂ।
ਉਸੇ ਵੇਲੇ ਭੋਲਾ ਇੱਕ ਅੱਖ ਤੋਂ ਕਾਣਾ ਹੋ ਗਿਆ ਤੇ ਅਚਾਨਕ ਬਾਣੀਏ ਨੇ ਮਹਿਸੂਸ ਕੀਤਾ ਜਿਵੇਂ ਉਹਦੀਆਂ ਦੋਹਾਂ ਅੱਖਾਂ ਦੀ ਨਜ਼ਰ ਚਲੀ ਗਈ। ਉਹ ਹੱਥ ਪੈਰ ਮਾਰਦਾ ਹੋਇਆ ਸੰਭਲਣ ਲੱਗਾ, ਪਰ ਦੋਏ ਪਾਸੇ ਖੂਹ ਸਨ, ਜਿਸ ਕਰਕੇ ਉਹ ਧੜੰਮ ਕਰਕੇ ਇੱਕ ਖੂਹ ਦੇ ਵਿੱਚ ਜਾ ਡਿੱਗਾ। ਸੋ ਭੋਲੇ ਕਿਸਾਨ ਦੀ ਇੱਕ ਅੱਖ ਤਾਂ ਚਲੀ ਗਈ, ਪਰ ਉਸ ਦੀ ਜਾਨ ਹਮੇਸ਼ਾ ਲਈ ਉਸ ਬਾਣੀਏ ਤੋਂ ਛੁੱਟ ਗਈ। ਸੋ ਇਹ ਸੀ ਕਹਾਣੀ ਭੋਲੇ ਕਿਸਾਨ ਦਾ ਸੰਖ। ਸੋ ਇਹਦੇ 'ਚ ਦੱਸਿਆ ਗਿਆ ਲਾਲਚ, ਬਰਕਤ, ਕਿ ਜਿਸ ਚੀਜ਼ ਤੇ ਜਿਹਦਾ ਹੱਕ ਹੈ ਉਹ ਉਸੇ ਦੀ ਹੈ। ਕਿਸੇ ਦੀ ਭਗਤੀ ਹੈ, ਕਿਸੇ ਦੀ ਕੋਈ ਖੇਤੀ ਪੱਤੀ ਹੈ, ਕਿਸੇ ਦੀ ਦੁਕਾਨ ਹੈ, ਯਾਨੀ ਕਿ ਲਾਲਚ ਬੁਰੀ ਬਲਾ ਆ। ਤੁਸੀਂ ਕਿਸੇ ਨੂੰ ਇੰਨਾ ਦੁਖੀ ਨਾ ਕਰੋ ਕਿ ਉਹ ਤੁਹਾਡੇ ਤੇ ਕਰੋਪ ਹੋ ਜਾਵੇ। ਮੰਨ ਲਓ ਉਹ ਆਪਣੀ ਇੱਕ ਅੱਖ ਕਢਾ ਲਵੇ ਤੁਹਾਡੀਆਂ ਦੋਨੇ ਅੱਖਾਂ ਕੱਢਣ ਦੇ ਵਾਸਤੇ। ਜਦੋਂ ਤੁਸੀਂ ਨੂੰ ਕਿਸੇ ਵੀ ਬੰਦੇ ਨੂੰ ਨਿਹਾਇਤ ਹੱਦ ਤੱਕ ਤੰਗ ਕਰਦੇ ਹੋ, ਦੁਖੀ ਕਰਦੇ ਹੋ, ਉਹ ਫਿਰ ਇਹੀ ਸੋਚਦਾ ਕਿ ਯਾਰ ਕੋਈ ਨਹੀਂ, 20 ਸਾਲ ਹੀ ਕੱਟਿਆਵਾਂਗੇ ਪਰ ਤੇਰੇ ਤਾਂ ਗਲ ਕੱਟਾਂ। ਸੋ ਇਹਦੇ 'ਚ ਲਾਲਚ ਤੋਂ ਵਰਜਿਆ ਗਿਆ ਲੋਕਾਂ ਨੂੰ, ਇੱਕ ਸਸਪੈਂਸ ਕ੍ਰੀਏਟ ਕੀਤੀ ਗਈ ਹੈ। ਇਹ ਅੱਗੇ ਜਿਹੜੀਆਂ ਬਹੁਤੀਆਂ ਕਹਾਣੀਆਂ ਸੀ ਉਹ ਇਸੇ ਕਰਕੇ ਧਰਮ ਕਰਮ ਦੀ ਸਿੱਖਿਆ ਦਿੰਦੀਆਂ ਸੀ, ਇਮਾਨਦਾਰੀ ਤੇ ਮਿਹਨਤ। ਉਹ ਸਾਡੇ ਬਜ਼ੁਰਗਾਂ ਨੇ ਇਹ ਕਹਾਣੀਆਂ ਸੀਨਾ ਬਸੀਨਾ ਘੜੀਆਂ ਨੇ, ਜਿਸ ਦੇ ਵਿੱਚ ਕਰੈਕਟਰ ਉੱਦਾਂ ਦੇ ਲਏ ਜਾਂਦੇ ਨੇ ਜਿਹੜੇ ਲਾਲਚੀ ਨੇ, ਤੇ ਇਹ ਹੱਡ ਬੀਤੀਆਂ ਵੀ ਨੇ। ਇਹ ਠੀਕ ਹੈ ਕਿ ਅੱਖ ਨਹੀਂ ਗਈ, ਆਪਾਂ ਵੇਖਦੇ ਹੀ ਹਾਂ ਕਿ ਬਹੁਤ ਸਾਰੇ ਲੋਕ ਕਈ ਵਾਰੀ ਇੱਦਾਂ ਦੀ ਹਰਕਤ ਕਰ ਲੈਂਦੇ ਨੇ ਕਿ ਯਾਰ ਆਪਣਾ ਨੁਕਸਾਨ ਕਰਾ ਲਓ ਪਰ ਦੂਸਰੇ ਦਾ ਡਬਲ ਕਰ ਦਿਓ। ਆਪਣਾ ਬੰਦਾ ਇੱਕ ਮਰ ਜੂ ਪਰ ਦੂਸਰੇ ਦੇ ਦੋ ਤਿੰਨ ਠੋਕ ਦਿਓ। ਸੋ ਆਪਣੀ ਭਾਵੇਂ ਕੰਧ ਢਹਿ ਜੇ ਪਰ ਗੁਆਂਢੀ ਦੀ ਮੈਂਹ ਮਰ ਜੇ, ਇਹ ਵੀ ਸੋਚ ਇਸ ਵਿੱਚੋਂ ਹੈ, ਹੈ ਨਾ। ਸੋ ਇਸ ਕਰਕੇ ਇਹ ਕਹਾਣੀ ਸੀ ਭੋਲੇ ਕਿਸਾਨ ਦਾ ਸੰਖ, ਜਿਸ ਦੇ ਵਿੱਚ ਇਸ ਸੰਖ ਦੀ, ਹਾਲਾਂਕਿ ਇਹ ਚੀਜ਼ਾਂ ਇੱਕ ਮਿੱਥ ਹੁੰਦੀਆਂ ਨੇ, ਪਰ ਇਹਦੇ ਵਿੱਚ ਇੱਕ ਲੌਜਿਕ ਦਿੱਤਾ ਗਿਆ ਕਿ ਕਿਸੇ ਦੇ ਹੱਕ ਹਕੂਕ ਤੇ ਡਾਕਾ ਨਾ ਮਾਰੋ। ਗੁਰਵਾਕ ਵੀ ਨੇ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਸੋ ਇਹ ਸੀ ਕਹਾਣੀ ਭੋਲੇ ਕਿਸਾਨ ਦਾ ਸੰਖ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੁਸੀਂ ਆਪਣੇ WhatsApp group number 98 763 09655 ਤੇ ਮੰਗਵਾ ਸਕਦੇ ਹੋ। 9876309655 ਇਸੇ ਨੰਬਰ ਤੇ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਵੀਡੀਓ ਤੇ ਆਡੀਓ ਪ੍ਰੋਗਰਾਮਾਂ ਦੇ ਮੰਗਵਾ ਸਕਦੇ ਹੋ। ਸੋ ਧੰਨਵਾਦ। ਇਹ ਆਪਾਂ ਸਾਰੀਆਂ ਕਹਾਣੀਆਂ ਜਾਂ ਹਾਸ ਵਿਅੰਗ ਆਪਣੀ ਪਲੇਲਿਸਟ ਕਹਾਣੀਆਂ ਵਾਲੇ 'ਚ ਹੁੰਦੇ ਨੇ, ਉੱਥੋਂ ਤੁਸੀਂ ਹਾਸਲ ਕਰ ਸਕਦੇ ਹੋ। ਇਹ ਸਾਰੀਆਂ ਕਹਾਣੀਆਂ ਜਿਵੇਂ ਅੱਜ ਦੀ ਹੈ, ਇਹ ਨਾਲ ਦੀ ਨਾਲ ਆਪਾਂ ਅਪਲੋਡ ਕਰ ਦਿੰਦੇ ਹਾਂ। ਸੋ ਇਹ ਸੀ ਕਹਾਣੀ ਤੁਹਾਡੇ ਦੋਸਤ Parminder Singh Tiwana ਵੱਲੋਂ।